ਓ ਵਾਹਿਗੁਰੂ, ਟਾਈਮ ਇੰਨਾ ਹੋ ਗਿਆ, ਅੱਗੇ ਇਹ ਮੈਨੂੰ ਲੇਟ ਕਰਾ ਦਿੰਦੇ ਆ। ਆਹ ਵੇਖੋ, ਟਾਈਮ ਇੰਨਾ ਹੋ ਗਿਆ, ਉੱਤੋਂ ਡੈਡੀ ਵੀ ਸਾਨੂੰ ਐਵੇਂ ਜੱਬ ਪਾ ਕੇ ਚਲਾ ਜਾਂਦਾ। ਜੋਤੋ, ਉਹ ਛੇਤੀ ਚੱਲ, ਆਪਾਂ ਚੱਲੀਏ, ਇੰਨਾ ਲੇਟ ਕਰਾ ਕੇ ਰੱਖਤਾ ਅੱਗੇ ਤੂੰ। ਕੁੜੀਏ, ਤੂੰ ਜਾਣਾ ਤਾਂ ਚੱਲ, ਨਹੀਂ ਤਾਂ ਮੈਂ ਮੋਟਰਸਾਈਕਲ ਕੱਢਣ ਲੱਗਾ, ਜਾਣਾ ਤਾਂ ਆ ਜਾ।
ਇੱਕ ਤੇ ਸਾਨੂੰ ਇੰਨੇ ਕੰਮ, ਉੱਤੋਂ ਡੈਡੀ ਇਹ ਜੇ ਕੰਮਾਂ ਨੂੰ ਵੀ ਸਾਨੂੰ ਭੇਜ ਸਕਦੇ, ਆਪ ਨਹੀਂ ਜਾ ਸਕਦੇ। ਵੀਰਾ ਮੇਰੇ ਨਾਲ ਲੜੀ ਜਾਂਦਾ।
ਛੇਤੀ ਬਹਿ ਜਾ ਹੁਣ ਚੁੱਪ ਕਰਕੇ, ਅੱਗੇ ਤੇਰੇ ਕਰਕੇ ਇੰਨਾ ਲੇਟ ਹੋ ਗਿਆ।
ਜਾਂ ਤੇਰਾ ਬੰਦਾ, ਜਾਂ ਤੇਰਾ ਬੰਦਾ।
ਦੀਦੀ, ਤੁਸੀਂ ਏਡੀ ਛੇਤੀ ਆ ਗਏ।
ਵਾਹਿਗੁਰੂ ਜੀ, ਵੀਡੀਓ ਨੂੰ ਐਂਡ ਤੱਕ ਦੇਖੋ, ਵੇਖੋ ਫਿਰ ਅੱਗੇ ਜਾ ਕੇ ਕੀ ਹੁੰਦਾ। ਕੁੜੀ ਮੁੰਡਾ ਜਿੱਥੇ ਗਏ ਸੀ ਉੱਥੋਂ ਛੇਤੀ ਮੁੜ ਆਏ ਆ। ਅੱਗੋਂ ਹੁਣ ਸਟੋਰੀ ਧਿਆਨ ਨਾਲ ਦੇਖੋ, ਬੜੀ ਕੰਮ ਦੀ ਸਟੋਰੀ ਹੈ। ਆ ਗਏ ਜੇ? ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਤੇ ਗੱਲ ਕੀ ਬਣੀ ਯਾਰ, ਤੁਸੀਂ ਐਡੀ ਛੇਤੀ ਮੁੜ ਆਏ ਤੁਸੀਂ?
ਉਹ ਨਾ ਯਾਰ, ਉੱਥੇ ਢਾਡੀ ਜੇ ਲੱਗੇ ਹੋਏ ਸੀਗੇ ਕੀਰਤਨ ਕਰਨ, ਸਾਡੇ ਤੋਂ ਨਹੀਂ ਇੰਨਾ ਟਾਈਮ ਬੈਠਾ ਜਾਂਦਾ ਸੀਗਾ, ਫਿਰ ਅਸੀਂ ਆ ਗਏ ਉੱਥੋਂ ਯਾਰ।
ਉਹ ਜਾ ਯਾਰ, ਅੱਜ ਕੱਲ੍ਹ ਦੇ ਹਾਲਾਤ ਤੁਹਾਨੂੰ ਪਤਾ ਨਹੀਂ, ਇੱਕ ਦਿਨ ਵਾਸਤੇ ਵੀ ਨਹੀਂ ਤੁਸੀਂ ਸਮਾਂ ਕੱਢ ਸਕੇ। ਇੱਧਰ ਆਓ, ਬੈਠੋ, ਤੁਹਾਨੂੰ ਇਤਿਹਾਸ ਦੱਸੀਏ। ਇੱਧਰ ਆਣ ਕੇ ਚੁੱਪ ਕਰਕੇ ਸਿੱਧੇ ਹੋ ਕੇ ਬੈਠੋ, ਤੁਹਾਨੂੰ ਦੱਸਦੇ ਹਾਂ ਵੀ ਬਾਬਾ ਅਜੀਤ ਸਿੰਘ ਕੌਣ ਸੀ, ਬਾਬਾ ਜੁਝਾਰ ਸਿੰਘ ਕੌਣ ਸੀ, ਪਤਾ ਤੁਹਾਨੂੰ?
ਨਹੀਂ ਯਾਰ, ਸਾਨੂੰ ਨਹੀਂ ਪਤਾ ਯਾਰ।
ਆਓ ਮੈਂ ਆ ਦੇਖੋ ਸਿਰ ਤੇ ਪੱਗਾਂ ਬੰਨੀਆਂ ਤੇ ਸਾਨੂੰ ਪਤਾ ਨਹੀਂ। ਨਿੱਕੀਏ, ਤੂੰ ਦੱਸ।
ਫਿਲਮ ਹੀ ਵੇਖੀ ਸੀ ਡੈਡੀ, ਸਾਨੂੰ ਤਾਂ ਉਵੇਂ ਨਹੀਂ ਪਤਾ।
ਵਾਹਿਗੁਰੂ ਜੀ, ਆ ਦੇਖੋ ਵੀਡੀਓ ਨੂੰ ਧਿਆਨ ਨਾਲ। ਆ ਜਦੋਂ ਬੱਚਿਆਂ ਨੇ ਕਿਹਾ ਸਾਨੂੰ ਨਹੀਂ ਪਤਾ, ਇਹਨੇ ਕਿਹਾ ਆਓ ਮੈਂ ਦੱਸਦਾ ਤੁਹਾਨੂੰ। ਇਹ ਵੀਡੀਓ ਅਸੀਂ ਤਾਂ ਬਣਾਈ ਹੈ ਵੀ ਆਪੋ ਆਪਣੇ ਪਰਿਵਾਰ ਨੂੰ ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਯਾਦ ਰੱਖੋ। ਧੰਨ ਧੰਨ ਬਾਬਾ ਅਜੀਤ ਸਿੰਘ ਜੀ ਮਹਾਰਾਜ, ਧੰਨ ਧੰਨ ਬਾਬਾ ਜੁਝਾਰ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਖੰਡੇ ਖੜਕਾਏ, ਪੁਰਜਾ ਪੁਰਜਾ ਕੱਟ ਮਰੇ ਕਬੂ ਨਾ ਛਾਡੈ ਖੇਤ। ਸਾਡੀ ਇਹ ਪਛਾਣ ਹੈ ਕਲਗੀਧਰ ਪਿਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ। ਦੇਖੋ ਬੱਚਿਆਂ ਨੂੰ ਦੱਸ ਰਿਹਾ ਬੰਦਾ ਵੀ ਕਿੰਨਾ ਕੁਝ ਕੀਤਾ ਸਾਡੇ ਵਾਸਤੇ, ਤੇ ਜੇ ਅਸੀਂ ਯਾਦ ਹੀ ਨਾ ਰੱਖ ਸਕੇ ਤੇ ਸਾਡੇ ਵਰਗਾ ਅਕਿਰਤ ਘਣ ਕੋਈ ਨਹੀਂ ਹੋ ਸਕਦਾ। ਬੱਚਿਆਂ ਨੇ ਕੀ ਕੀਤਾ? ਕਹਿੰਦੇ ਬਾਬਾ ਅਜੀਤ ਸਿੰਘ ਕਹਿੰਦੇ ਸੀ, ਨਾਮ ਕਾ ਜੀਤ ਹੂੰ ਜੀਤਾ ਨਹੀਂ ਜਾਊਂਗਾ, ਜੀਤਾ ਗਿਆ ਤੋ ਲੌਟ ਕੇ ਨਹੀਂ ਆਊਂਗਾ। ਦੇਖੋ ਜਦੋਂ ਉਹਨਾਂ ਨੇ ਕਿਹਾ ਸਾਡਾ ਖਾਨਦਾਨੀ ਪੇਸ਼ਾ ਤਲਵਾਰ ਚਲਾਉਣਾ, ਤੇ ਇਹਨਾਂ ਕਿਹਾ ਸਾਡਾ ਸ਼ਹੀਦੀਆਂ ਦੇਣਾ ਵੀ ਖਾਨਦਾਨੀ ਪੇਸ਼ਾ, ਤੇ ਆਨੰਦ ਆ ਗਿਆ। ਆ ਬੱਚਿਆਂ ਨੇ ਜਦੋਂ ਸਾਰੀ ਗੱਲਬਾਤ ਸੁਣੀ, ਬਾਬਾ ਜੁਝਾਰ ਸਿੰਘ ਜੀ ਗਏ, ਬਾਬਾ ਜੀਵਨ ਸਿੰਘ ਨੇ ਜਾਣ ਨਹੀਂ ਦਿੱਤਾ ਤੇ ਮਹਾਰਾਜ ਕਹਿੰਦੇ ਨਹੀਂ ਜਾਣਾ। ਉਹ ਕਹਿੰਦੇ ਸ਼ਮਸ਼ੀਰ ਨਹੀਂ ਚਲਾਉਣੀ ਆਉਂਦੀ। ਕਹਿੰਦੇ ਫਿਰ ਹੋਰ ਕੁਝ ਨਹੀਂ ਆਉਂਦਾ? ਕਹਿੰਦੇ ਕਿਆ ਹੁਆ ਸ਼ਮਸ਼ੀਰ ਚਲਾਨੀ ਨਹੀਂ ਆਤੀ ਤੋ ਸ਼ਮਸ਼ੀਰ ਕੇ ਆਗੇ ਜਾ ਕੇ ਸਿਰ ਤੋਂ ਕਟਾਨਾ ਆਤਾ ਹੈ। ਆ ਦੇਖੋ ਬੱਚਿਆਂ ਨੂੰ ਸਿੱਖਿਆ ਦਿੱਤੀ, ਇਹ ਵੱਡੀ ਸ਼ਰਧਾਂਜਲੀ ਤੇ ਯਾਦ ਕਰਨਾ। ਵੀਡੀਓ ਲਾਈਕ ਕਰਕੇ ਚੈਨਲ।